ਛੋਕਾ ਤੁਹਾਡੇ ਚਿਹਰੇ ਤੇ ਅੱਜ ਸਮਾਈਲ ਤਾਂ ਆਈ ਹੋ ਗਿਆ ਨਾ ਸ਼ੁਰੂ ਕੰਮ ਹੈ ਨਾ ਵੈਰੀ ਗੁੱਡ ਹੋ ਠੀਕ ਹੋ ਬੈਨ ਜੀ ਹੜਾਂ ਦੀ ਮਾਰਚ ਡਿੱਗੇ ਹੋਏ ਘਰਾਂ ਦੇ ਮੂੜ ਉਸਾਰੀ ਦਾ ਕੰਮ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ਼ੁਰੂ ਹੋ ਚੁੱਕਿਆ ਮੈਂ ਤੇ ਮੇਰੀ ਸਾਰੀ ਟੀਮ ਉਹਨਾਂ ਦਾ ਧੰਨਵਾਦ ਦੀਆਂ ਕੁਝ ਫੈਮਿਲੀਜ਼ ਜਿਹੜੀਆਂ ਕਿ ਆਪਾਂ ਹੜਾਂ ਦੇ ਦੌਰਾਨ ਆਇਡੈਂਟੀਫਾਈ ਕੀਤੀਆਂ ਸੀਗੀਆਂ ਤੇ ਮੇਰੇ ਨਾਲ ਰਜਿੰਦਰ ਕੁਮਾਰ ਜੀ ਬੜੇ ਪਿਆਰੇ ਇਨਸਾਨ ਨੇ ਇਹਨਾਂ ਦਾ ਇਹੀ ਘਰ ਹੈ ਸਭ ਤੋਂ ਪਹਿਲਾ ਪ੍ਰੋਜੈਕਟ ਪੰਜਾਬ ਦਾ ਜਿਹੜਾ ਕਿ ਫਲੱਡਾਂ ਤੋਂ ਬਾਅਦ ਸ਼ੁਰੂ ਹੋਇਆ ਹੈ ਭੈਣ ਜੀ ਮਮਤਾ ਤੁਹਾਡਾ ਨਾ ਹੈ ਨਾ ਮਮਤਾ ਸਾਡੀ ਭੈਣ ਔਰ ਛੋਟੇ ਪਿਆਰੇ ਪਿਆਰੇ ਬੱਚੇ ਸਾਡੇ ਅੱਜ ਇਹਨਾਂ ਦੇ ਚਿਹਰੇ ਤੇ ਜਦੋਂ ਮੈਂ ਮਿਲਿਆ ਸਮਾਈਲ ਦੇਖ ਕੇ ਸੱਚੀ ਮੈਂ ਬੜਾ ਇਮੋਸ਼ਨਲ ਹੋਇਆ ਬੜੀ ਮੈਨੂੰ ਖੁਸ਼ੀ ਮਿਲੀ ਜਦੋਂ ਪਹਿਲੀ ਵਾਰ ਇੱਥੇ ਆਏ ਸੀ ਇਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਸੀਗੇ ਤੇ ਜਿਹੜੇ ਸਮਾਈਲ ਦੇ ਵਿੱਚ ਚੇਂਜ ਕੀਤਾ ਹੈ ਜਿਨ੍ਹਾਂ ਨੂੰ ਮੈਂ ਸ਼ੁਕਰਗੁਜ਼ਾਰ ਹਾਂ ਇੱਕ ਤਾਂ ਨਿਸ਼ਾਨ ਵੀਰੇ ਮੇਰਾ ਭਰਾ ਨਿਸ਼ਾਨ ਪਿੰਡ ਸ਼ਿਕਾਰ ਡਿਸਟ੍ਰਿਕਟ ਗੁਰਦਾਸਪੁਰ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਇੱਕ ਫੋਨ ਕਾਲ ਤੇ ਬਹੁਤ ਛੇਤੀ ਇਹ ਕੰਮ ਸਟਾਰਟ ਕਰਤਾ ਔਰ ਸਾਡਾ ਭਰਾ ਬਬਲੂ ਇਹਨਾਂ ਦਾ ਘਰ ਡਿੱਗੜਦੇ باوجود ਇਹਨਾਂ ਨੇ ਆਪਣੇ ਘਰੇ ਉਹਨਾਂ ਨੂੰ ਰੱਖਿਆ ਹੋਇਆ ਵੈਸੇ ਕਿਸੇ ਦਾ ਦਿਲ ਨਹੀਂ ਕਰਦਾ ਹੈ ਨਾ ਜਿਲ੍ਹਾ ਤੇ ਬੀਤਦੀ ਹੈ ਉਹਨਾਂ ਨੂੰ ਵੀ ਪਤਾ ਹੁੰਦਾ ਪਰ ਐਦਾਂ ਦੇ ਜੋਧਿਆਂ ਦੇ ਐਦਾਂ ਦੇ ਵੀਰਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਜਿਹੜੇ ਮੁਸ਼ਕਿਲ ਘੜੀ ਦੇ ਵਿੱਚ ਆਪਣੀ ਇਨਸਾਨੀਅਤ ਦੇ ਨਾਲ ਖੜਦੇ ਆ ਔਰ ਇਹ ਪ੍ਰੋਜੈਕਟ ਸਾਡਾ ਸ਼ੁਰੂ ਹੋ ਚੁੱਕਿਆ ਜੀ ਪਿੱਛੇ ਕੰਮ ਤੇ ਸੱਚੇ ਪਾਸ਼ਾ ਨੇ ਚਾਇਆ ਬਹੁਤ ਛੇਤੀ ਇਹਨਾਂ ਦੇ ਸੋਣ ਨੂੰ ਛੱਤ ਨਸੀਬ ਹੋਊਗੀ ਮੈਂ ਸਾਰੇ ਹੀ ਵੀਰਾਂ ਦਾ ਸਪੈਸ਼ਲੀ ਸਾਡੇ ਖਾਸ ਨੇਤਰ ਬਹੁਤ ਹੀ ਬਾਕਮਾਲ ਸ਼ਖਸੀਅਤ ਅਸ਼ੋਕ ਮਾਹੀ ਜੀ ਡਾਕਟਰ ਭੀਮਰਾਬ ਅੰਬੇਦਕਰ ਕਲੱਬ ਨਿਊਯਾਰਕ ਤੋਂ ਬਹੁਤ ਵੱਡਾ ਉਹਨਾਂ ਦੀ ਹੈਲਪ ਹੈ ਸਾਨੂੰ ਬਹੁਤ ਵੱਡਾ ਯੋਗਦਾਨ ਹੈ ਇਦਾਂ ਹੀ ਸਾਰੇ ਐਨ ਆਰ ਆਈ ਭਰਾਵਾਂ ਨੂੰ ਦੋਸਤ ਮਿੱਤਰਾਂ ਨੂੰ ਪੰਜਾਬ ਦੇ ਯੂਥ ਨੂੰ ਮੈਂ ਰਿਕਵੈਸਟ ਕਰਦਾ ਚਾਹੇ ਇੱਕ ਇੱਕ ਫੈਮਿਲੀ ਦੀ ਜ਼ਿੰਮੇਵਾਰੀ ਚੱਕ ਲੋ ਇੱਕ ਫੈਮਿਲੀ ਦੀ ਚੱਕ ਲੋ ਦੋ ਦੀ ਚੱਕ ਲੋ ਇੱਕ ਪਿੰਡ ਦੀ ਚੱਕ ਲੋ ਰਲ ਕੇ ਦੋਸਤ ਮਿੱਤਰ ਤੁਸੀਂ ਹਨਾ ਚੱਕ ਲੋ ਐਦਾਂ ਜ਼ਿੰਮੇਵਾਰੀ ਚੱਕ ਕੇ ਜਿਹੜੀ ਮੁਸੀਬਤ ਹੈ ਬਹੁਤ ਛੋਟੀ ਹੋ ਜਾਣੀ ਹੈ ਔਰ ਪੰਜਾਬ ਦੀ ਇੱਕ ਹੌਲੀ ਹੌਲੀ ਕਰਕੇ ਬਹੁਤ ਵੱਡੀ ਹੈਲਪ ਹੋ ਜਾਣੀ ਹੈ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿলো ਧੰਨਵਾਦ ਬਤੀ ਧੰਨਵਾਦੀਆਂ ਜਿਨ੍ਹਾਂ ਨੇ ਸਾਡੇ ਪਿੰਡ ਨੂੰ ਕਹਿਲ ਦੇ ਕੇ ਕੰਮ ਵਿੱਚ ਸ਼ੁਰੂ ਕਰਵਾਇਆ ਜਿਹੜੀ ਮਾਈਕ ਸਹਾਇਤਾ ਦਿੱਤੀ ਹੈ ਬਹੁਤ ਬਹੁਤ ਧੰਨਵਾਦ ਰੇਸ਼ਮ ਜੀ ਦਾ ਔਰ ਆਪਾਂ ਇੱਕ ਬਖਸ਼ਿਸ਼ ਹੈ ਗੁਰਪਾਤ ਸੈਸਰਪਾਲ ਦੇ ਕੇ ਸਨਮਾਨਤ ਕਰਨਾ ਚਾਹੁੰਦੇ ਆਂ ਬੋਲੇ ਸੋਨਿਹਾਲ ਠੀਕ ਹੈ ਹੁਣ ਸਮਾਈਲ ਰਹਿਣੀ ਚਾਹੀਦੀ ਥੋਡੇ ਚਿਹਰੇ ਤੇ ਬਿਲਕੁਲ ਜੀ ਠੀਕ ਹੈ ਮੈਨੇ ਓਕੇ ਹੱਸਦੇ ਰਹਿਣਾ ਬਹੁਤ ਵਧੀਆ ਕਾਰ ਬਣੇਗਾ ਤੇ ਆਪਾਂ ਫਿਰ ਪਾਰਟੀ ਕਰਾਂਗੇ ਆ ਕੇ ਠੀਕ ਹੈ ਨਾ ਅੰਜੂਨੀ ਚਾਹੀਦੀ ਅੱਖਾਂ ਚ ਪਲੀਜ਼ ਨਹੀਂ ਨਹੀਂ ਪੈਣਾ ਨਾ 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 ਥੋੜੇ ਭਰਾ ਆ ਜਾਂਦਾ ਹੈ ਨਾ ਜਦੋਂ ਤੱਕ ਹੈ ਨਾ ਹੰਝੂ ਨਹੀਂ ਚਾਹੀਦੇ ਤੁਹਾਡੀ ਅੱਖਾਂ ਚ ਹੁਣ ਸਿਰਫ ਸਮਾਈਲ ਚਾਹੀਦੀ ਹੈ ਠੀਕ ਹੈ ਹਾਂ ਹੁਣ ਸਮਾਈਲ ਚਾਹੀਦੀ ਹੈ ਥੋੜਾ ਭਰਾ ਆ ਜਾਣ ਤੱਕ ਜਿੰਦਾ ਹੈ ਇਹ ਹੰਝੂ ਨਹੀਂ ਤੁਹਾਡੀ ਅੱਖਾਂ ਚ ਦੇਖਣੇ ਆਪਾਂ ਠੀਕ ਹੈ ਘਰ ਬਣ ਜੇਗਾ ਉਸ ਤੋਂ ਬਾਅਦ ਆਪਾਂ ਸਾਰੇ ਬਹਿ ਕੇ ਪਾਰਟੀ ਕਰਾਂਗੇ ਤੇ ਨਾਲੇ ਪਾਰਟ ਕਰਾਂਗੇ ਬਹਿ ਕੇ ਠੀਕ ਹੈ ਹਾਂ ਸਮਾਈਲ ਚਾਹੀਦੀ ਹੈ ওকে ওকে ਰਾਜੀ ਠੀਕ ਹੈ ਬੁੱਤਰ ਹਾਂ ਦਾ ਹੱਸਦੇ ਰਹੋ ओके ਜਿੰਦਰ ਵੀਰੇ ओके ਤੁਹਾਡਾ ਵੀ ਧੰਨਵਾਦ ਯਾਰ ਕੀ ਬਾਤ ਕੀ ਬਾਤ ਤੁਹਾਡਾ ਨਹੀਂ ਦੇਣਾ ਨਹੀਂ ਦੇ ਸਕਦੇ ਆਈ ਥਿੰਕ ਪੰਜਾਬ ਦਾ ਪਹਿਲਾ ਪ੍ਰੋਜੈਕਟ ਹੋਏਗਾ ਔਰ ਤੁਸੀਂ ਵੀ ਆਪਣਾ ਹਿੱਸਾ ਪਾ ਰਹੇ ਹੋ ਨਾ ਬਹੁਤ ਬਹੁਤ ਧੰਨਵਾਦ ਤੁਹਾਡਾ ਥੈਂਕ ਯੂ ਸੋ ਮਚ